ਲੋਕਾਂ ਦੀ ਮਾਨਤਾਵਾਂ ਵੀ ਨੇ ਕਿ ਇਹ ਬਿਮਾਰੀ ਉਸ ਇਨਸਾਨ ਨੂੰ ਹੁੰਦੀ ਹੈ ਜਿਸ ਦੇ ਪੁਰਾਣੇ ਮਾੜੇ ਕਰਮ ਹੁੰਦੇ ਨੇ।
ਜਿਹੜੀ ਲੈਕ ਆਫ ਨੌਲੇਜ ਹੈ, ਮੈਨੂੰ ਲੱਗਦਾ ਇਹ ਜ਼ਰੂਰ ਕੋਈ ਸ਼ਰਾਪ ਹੈ ਲੋਕਾਂ ਦੇ ਲਈ। ਪੰਜਾਬ ਦੇ ਵਿੱਚ ਅਸੀਂ ਜਿਹੜੇ Leprosy ਦੇ ਪੇਸ਼ੈਂਟਸ ਦੇਖ ਰਹੇ ਹਾਂ, ਉਹ ਪ੍ਰਵਾਸੀ ਲੋਕ ਜ਼ਿਆਦਾ ਦੇਖਣ ਦੇ ਵਿੱਚ ਆਉਂਦੇ ਨੇ। ਇਸ ਟੌਪਿਕ ਦੇ ਉੱਪਰ ਨਾ ਕਈ ਸਟੱਡੀਜ਼ ਚੱਲ ਵੀ ਰਹੀਆਂ ਨੇ, ਜਿਨ੍ਹਾਂ ਦੇ ਹਾਲੇ ਰਿਜ਼ਲਟਸ ਨਹੀਂ ਆਏ। Leprosy ਐਜ਼ ਸੱਚ ਹੀ ਸਾਡੇ ਦੇਸ਼ ਦੇ ਲਈ ਨਾ ਨੈਸ਼ਨਲ ਲੈਵਲ ਤੇ ਇੱਕ ਪ੍ਰੋਗਰਾਮ ਬਣੀ ਹੋਈ ਹੈ, ਜਿਹਦੇ ਲਈ ਸਾਨੂੰ ਇੱਕ ਬਿਮਾਰੀ ਦੇ ਲਈ ਪੂਰਾ ਪ੍ਰੋਗਰਾਮ ਚਲਾਉਣਾ ਪੈ ਗਿਆ ਭਾਰਤ ਦੇ ਵਿੱਚ। ਟੀਬੀ ਨੂੰ ਜਿਵੇਂ ਕਿ ਇੱਕਦਮ ਲੱਭ ਪਾਉਣਾ ਥੋੜਾ ਔਖਾ ਹੈ, ਉਸੇ ਤਰ੍ਹਾਂ Leprosy ਈਵਨ ਇਸ ਤੋਂ ਵੀ ਥੋੜੀ ਸਲੋ ਡਿਵੈਲਪ ਹੋਣ ਵਾਲੀ ਬਿਮਾਰੀ ਹੈ। ਅਗਰ ਆਮ ਤੌਰ ਤੇ ਆਪਾਂ ਉਸ ਕੁਸ਼ਟ ਰੋਗ ਵਾਲੇ ਨਿਸ਼ਾਨ ਦੀ ਚਮੜੀ ਤੇ ਅਗਰ ਚੂੰਡੀ ਵੱਢੀਏ, ਤਾਂ ਉਹ ਆਮ ਸਕਿਨ ਨਾਲੋਂ ਉੱਥੇ ਘੱਟ ਮਹਿਸੂਸ ਹੋਏਗਾ।
ਕਈਆਂ ਨੇ ਪੱਟੀਆਂ ਵੀ ਬੰਨੀਆਂ ਹੁੰਦੀਆਂ ਆਪਣੇ ਉਂਗਲਾਂ ਤੇ, ਪੈਰਾਂ ਤੇ, ਹਨਾ? ਇਹ ਕਿਉਂ ਬੰਨੀਆਂ ਹੁੰਦੀਆਂ ਨੇ?
ਜਿਵੇਂ ਜਿਵੇਂ ਹੱਥ ਪੈਰ ਸੁੰਨ ਹੁੰਦੇ ਨੇ, ਉਹਨਾਂ ਤੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਨੇ। ਵੀ ਜਿਵੇਂ ਜਿਵੇਂ ਬਿਮਾਰੀ ਵਧੇਗੀ ਨਾ, ਤਾਂ ਪੇਸ਼ੈਂਟ ਦੀਆਂ ਨਸਾਂ ਇਨਵੋਲਵ ਹੋਣ ਲੱਗ ਪੈਂਦੀਆਂ, ਨਸਾਂ 'ਚ ਸੋਜਿਸ਼ ਆਉਣ ਲੱਗ ਪੈਂਦੀ ਹੈ, ਕੰਮ ਕਰਦਿਆਂ ਹੱਥਾਂ ਪੈਰਾਂ 'ਚ ਦਰਦ ਰਹਿਣ ਲੱਗ ਪੈਂਦਾ, ਹੱਥ ਪੈਰ ਖਰਾਬ ਹੋਣੇ ਸ਼ੁਰੂ ਹੋ ਜਾਂਦੇ। ਸਾਡੀ ਨੱਕ ਦੀ ਜਿਹੜੀ ਉੱਪਰਲੀ ਹੱਡੀ ਹੈ, ਉਹ ਅੰਦਰੋਂ ਖੁਰ ਕੇ ਕਈ ਵਾਰੀ ਬੈਠ ਜਾਂਦੀ ਹੈ। ਕੰਨਾਂ ਦੇ ਵਿੱਚ ਜਿਹੜੀਆਂ ਹੱਡੀਆਂ ਹੁੰਦੀਆਂ ਨੇ, ਉਹ ਥੋੜ੍ਹੀਆਂ ਖੁਰਨ ਲੱਗ ਪੈਂਦੀਆਂ, ਤਾਂ ਕੰਨਾਂ ਦੀ ਸ਼ੇਪ ਚੇਂਜ ਹੋਣ ਲੱਗ ਪੈਂਦੀ ਹੈ। ਅੱਖਾਂ ਦੇ ਵਿੱਚ ਵੀ ਜਿਹੜਾ ਹੈ ਦਿਖਾਈ ਦੇਣ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਪੇਸ਼ੈਂਟ ਨੂੰ ਕਮਜ਼ੋਰੀ ਰਹਿਣ ਲੱਗ ਪੈਂਦੀ ਹੈ, ਬੁਖਾਰ ਰਹਿਣ ਲੱਗ ਪੈਂਦਾ, ਜਾਂ ਸਕਿਨ ਪੂਰੀ ਤਰ੍ਹਾਂ ਇਨਵੋਲਵ ਹੋ ਜਾਂਦੀ ਹੈ ਔਰ ਉਹਦੀ ਅਪੀਅਰੈਂਸ ਵੀ ਕਾਫੀ ਚੇਂਜ ਹੋ ਜਾਂਦੀ ਹੈ।
ਤੁਹਾਡੇ ਕੋਲ ਕੁੱਲ ਕਿੰਨੇ ਕੁ ਪੇਸ਼ੈਂਟ ਆ ਜਾਂਦੇ ਨੇ ਇੱਕ ਮਹੀਨੇ 'ਚ?
ਹਰ ਸਾਲ ਸਾਡੇ ਕੋਲ Leprosy ਦੇ ਨਵੇਂ ਪੇਸ਼ੈਂਟ ਸੱਤਰ ਤੋਂ ਅੱਸੀ ਪੇਸ਼ੈਂਟ ਸਾਨੂੰ ਹਰ ਸਾਲ ਤਕਰੀਬਨ Leprosy ਦੇ ਜਲੰਧਰ ਡਿਸਟ੍ਰਿਕਟ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ। ਅਗਰ ਕੋਈ ਪੇਸ਼ੈਂਟ ਲੇਟ ਸਟੇਜਸ 'ਚ ਪਹੁੰਚ ਗਿਆ ਤੇ ਉਹਨੂੰ ਅੱਖਾਂ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਤਾਂ ਫਿਰ ਉਹਨੂੰ ਸਰਜਰੀਜ਼ ਦੀ ਰਿਕੁਆਇਰਮੈਂਟ ਹੋ ਸਕਦੀ ਹੈ। ਜੇ ਕੋਈ ਅੰਗਹੀਣਤਾ ਤੱਕ ਜਾ ਰਿਹਾ, ਫਿਰ ਉਹਨੂੰ ਰੀਕਨਸਟਰਕਟਿਵ ਸਰਜਰੀਜ਼ ਦੀ ਜਾਂ ਸਪਲਿੰਟਸ ਦੀ ਜ਼ਰੂਰਤ ਪੈ ਸਕਦੀ ਹੈ।
ਕੋੜ੍ਹ, ਕੁਸ਼ਟ ਰੋਗ, Leprosy ਇੱਕ ਅਜਿਹਾ ਨਾਮ ਹੈ ਜਿਸ ਨੂੰ ਸੁਣਦੇ ਹੀ ਇਨਸਾਨ ਦੀ ਰੂਹ ਕੰਬ ਜਾਂਦੀ ਹੈ। ਜਿਸ ਵਿਅਕਤੀ ਨੂੰ ਵੀ ਇਹ ਬਿਮਾਰੀ ਹੁੰਦੀ ਹੈ, ਉਹ ਬੰਦਾ ਇੰਨਾ ਕੁ ਜ਼ਿਆਦਾ ਦੁਖੀ ਹੋ ਜਾਂਦਾ ਹੈ ਤੇ ਉਸ ਤੋਂ ਸਮਾਜ ਜੋ ਹੁੰਦਾ ਹੈ ਦੂਰੀ ਕਾਇਮ ਕਰਨ ਲੱਗ ਜਾਂਦਾ ਹੈ। ਕੁਝ ਲੋਕਾਂ ਦੀਆਂ ਮਾਨਤਾਵਾਂ ਵੀ ਨੇ ਕਿ ਇਹ ਬਿਮਾਰੀ ਉਸ ਇਨਸਾਨ ਨੂੰ ਹੁੰਦੀ ਹੈ ਜਿਸ ਦੇ ਪੁਰਾਣੇ ਮਾੜੇ ਕਰਮ ਹੁੰਦੇ ਨੇ ਜਾਂ ਫਿਰ ਕੋਈ ਪਿਛਲਾ ਹਿਸਾਬ ਕਿਤਾਬ ਹੁੰਦਾ ਹੈ, ਜਿਸ ਕਾਰਨ ਉਸ ਨੂੰ ਇਹ ਬਿਮਾਰੀ ਹੁੰਦੀ ਹੈ।
ਇਹ ਜੋ ਗੱਲਾਂ ਨੇ ਕਿੰਨੀਆਂ ਕੁ ਸੱਚ ਨੇ ਜਾਂ ਕਿੰਨੀਆਂ ਕੁ ਝੂਠ ਨੇ, ਇਸ ਬਾਰੇ ਅਸੀਂ ਅੱਜ ਪਹੁੰਚੇ ਹਾਂ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਡਾਕਟਰ ਦਲਜੀਤ, ਜੋ ਕਿ ਜ਼ਿਲ੍ਹਾ ਡਿਸਟ੍ਰਿਕਟ ਲੈਵਲ ਦੇ Leprosy ਆਫੀਸਰ ਨੇ ਤੋਂ ਇਸ ਬਿਮਾਰੀ ਦੇ ਮਾਹਰ ਵੀ ਨੇ। ਸੋ ਸਵਾਗਤ ਹੈ ਤੁਹਾਡਾ ਡਾਕਟਰ ਦਲਜੀਤ ਸਾਡੇ ਵਨ ਇੰਡੀਆ ਚੈਨਲ ਤੇ।
Thank you very much ਜੀ।
ਹਾਂਜੀ, ਇਹ ਬਿਮਾਰੀ ਹੈ ਕੀ, ਜੋ ਕੋੜ੍ਹ ਦੀ ਬਿਮਾਰੀ ਹੈ, ਜਿਸ ਨੂੰ ਅਸੀਂ ਨਾਮ ਲੈਣ ਲੱਗੇ ਵੀ ਸੌ ਵਾਰ ਸੋਚਦੇ ਹਾਂ ਨਾ ਕਿ ਇਹ ਸ਼ਬਦ ਜੋ ਹੈ ਬੜਾ ਸਾਨੂੰ ਬੋਲਣ ਲੱਗੇ ਵੀ ਬੜਾ ਕੁਝ ਅਜੀਬ ਜਿਹਾ ਫੀਲ ਹੁੰਦਾ ਹੈ ਨਾ, ਤਾਂ ਇਹ ਬਿਮਾਰੀ ਹੈ ਕੀ?
ਪਹਿਲਾਂ ਤਾਂ ਪੁਨੀਤ ਜੀ, thank you very much, ਤੁਸੀਂ ਮੈਨੂੰ ਅੱਜ ਆਪਣੇ ਚੈਨਲ ਦੇ ਵਿੱਚ ਬੁਲਾਇਆ ਔਰ ਇੱਕ ਬਹੁਤ ਵਧੀਆ ਮਾਧਿਅਮ ਹੈ ਜਿਹਦੇ ਰਾਹੀਂ ਮੈਂ ਬਹੁਤ ਸਾਰੇ ਲੋਕਾਂ ਨੂੰ Leprosy ਜਾਂ ਕੁਸ਼ਟ ਰੋਗ ਦੇ ਰਿਗਾਰਡਿੰਗ ਇਨਫੋਰਮੇਸ਼ਨ ਦੇ ਸਕਦਾ।
ਹੂੰ
ਦੇਖੋ, ਜਿਵੇਂ ਕਿ ਬਾਕੀ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਕੁਸ਼ਟ ਰੋਗ ਵੀ ਇੱਕ ਬਿਮਾਰੀ ਹੀ ਹੈ। ਜਿਵੇਂ ਬਾਕੀ ਬਿਮਾਰੀਆਂ ਨੂੰ ਕਰਨ ਲਈ ਹਮੇਸ਼ਾ ਕੋਈ ਨਾ ਕੋਈ ਔਰਗੈਨਿਜ਼ਮ ਜਾਂ ਕੋਈ ਏਜੰਟ ਹੁੰਦਾ, ਕੋਈ ਬੈਕਟੀਰੀਆ ਹੋ ਸਕਦਾ, ਵਾਇਰਸ ਹੋ ਸਕਦਾ ਜਾਂ ਫੰਗਸ ਹੋ ਸਕਦੀ ਹੈ, ਉਸੇ ਤਰ੍ਹਾਂ ਹੀ ਕੁਸ਼ਟ ਰੋਗ ਇੱਕ ਬੈਕਟੀਰੀਆ ਮਾਈਕੋਬੈਕਟੀਰੀਅਮ ਲੈਪਰੇ ਦੁਆਰਾ ਫੈਲਾਈ ਜਾਣ ਵਾਲੀ ਬਿਮਾਰੀ ਹੈ।
ਹੂੰ ਹੂੰ
ਔਰ ਜਿਹੜਾ ਇਹ ਆਮ ਤੌਰ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਗਲਤਫਹਿਮੀ ਹੈ ਵੀ ਇਹ ਸ਼ਾਇਦ ਕੋਈ ਪੁਰਾਣੇ ਸਾਡੇ ਕਰਮਾਂ ਦਾ ਫਲ ਹੈ ਜਾਂ ਕੁਝ ਸਾਡੇ ਪਾਪ ਕੀਤੇ ਹੋਏ ਨੇ ਜਿਹਦਾ ਸਾਨੂੰ ਫਲ ਇਸ ਟਾਈਮ 'ਚ ਮਿਲ ਰਿਹਾ, ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੈ।
ਹੂੰ ਹੂੰ
ਜਿਹੜੀ ਇਹ ਲੈਕ ਆਫ ਨੌਲੇਜ ਹੈ, ਮੈਨੂੰ ਲੱਗਦਾ ਇਹ ਜ਼ਰੂਰ ਕੋਈ ਸ਼ਰਾਪ ਹੈ ਲੋਕਾਂ ਦੇ ਲਈ। Leprosy ਤਾਂ ਬਿਲਕੁਲ ਵੀ ਸ਼ਰਾਪ ਨਹੀਂ ਹੈ, ਇੱਕ ਸਿੰਪਲ ਜਿਹੀ ਬਿਮਾਰੀ ਹੈ ਜਿਹਨੂੰ ਸਹੀ ਸਮੇਂ ਸਿਰ ਫੜ ਕੇ ਅਗਰ ਆਪਾਂ ਟਰੀਟਮੈਂਟ ਕਰ ਦਈਏ ਤਾਂ ਪੇਸ਼ੈਂਟ ਨੂੰ ਬਿਲਕੁਲ ਠੀਕ ਕੀਤਾ ਜਾ ਸਕਦਾ।
ਬਿਲਕੁਲ। ਹੂੰ ਹੂੰ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੋ ਲੋਕ ਸੋਚਦੇ ਆ ਕਿ ਪੁਰਾਣੇ ਕਰਮਾਂ ਦੇ ਫਲ ਕਾਰਨ ਇਹ ਬਿਮਾਰੀ ਹੁੰਦੀ ਹੈ, ਅਜਿਹਾ ਕੁਝ ਵੀ ਨਹੀਂ ਹੈ।
ਜੀ ਨਹੀਂ, ਸਰਾਸਰ ਗਲਤ ਗੱਲ ਹੈ, ਇੱਦਾਂ ਦਾ ਬਿਲਕੁਲ ਵੀ ਨਹੀਂ ਹੈ।
ਹੂੰ ਹੂੰ ਤੇ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜੇ ਬਿਮਾਰੀ ਜੋ ਹੈ ਇਹ ਜ਼ਿਆਦਾ ਪ੍ਰਵਾਸੀਆਂ ਦੇ ਵਿੱਚ ਜਾਂ ਸਲਮ ਏਰੀਆਜ਼ ਦੇ ਵਿੱਚ ਜੋ ਲੋਕ ਰਹਿੰਦੇ ਨੇ ਉਹਨਾਂ ਨੂੰ ਇਹ ਹੁੰਦੀ ਹੈ, ਐਦਾਂ ਕਿਉਂ?
ਬਹੁਤ ਅੱਛੀ ਆਬਜ਼ਰਵੇਸ਼ਨ ਹੈ ਇਹ, ਬਿਲਕੁਲ ਬਹੁਤ ਹੀ ਅੱਛਾ ਸਵਾਲ ਹੈ, ਤੁਸੀਂ ਬਿਲਕੁਲ ਠੀਕ ਕਹੀ ਹੈ ਇਹ ਗੱਲ।
ਹੂੰ
ਕੁਛ ਹੱਦ ਤੱਕ ਇਹ ਹੈ ਕਿ Leprosy ਜਿਹੜੀ ਹੈ, ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ, ਅਸੀਂ ਜਿਹੜੇ Leprosy ਦੇ ਪੇਸ਼ੈਂਟਸ ਦੇਖ ਰਹੇ ਹਾਂ ਉਹ ਪ੍ਰਵਾਸੀ ਲੋਕ ਜ਼ਿਆਦਾ ਦੇਖਣ ਦੇ ਵਿੱਚ ਆਉਂਦੇ ਨੇ।
ਹੂੰ ਹੂੰ
ਹੁਣ ਇਹਦੇ ਐਗਜ਼ੈਕਟ ਕਾਰਨ ਤਾਂ ਆਪਾਂ ਨੂੰ ਨਹੀਂ ਪਤਾ, ਪਰ ਸ਼ਾਇਦ ਹਾਈਪੋਥੇਸਾਈਜ਼ ਕੀਤਾ ਜਾਂਦਾ ਵੀ ਸਾਡੀ ਇਮਿਊਨਿਟੀ ਦੇ ਨਾਲ ਕੁਛ ਇਹਦਾ ਲੈਣਾ ਦੇਣਾ ਹੈ, ਵੀ ਜਿਸ ਕਾਰਨ ਕਰਕੇ ਵੀ ਜਿਨ੍ਹਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ ਉਹਨਾਂ ਦੇ ਵਿੱਚ Leprosy ਜਾਂ ਕੁਸ਼ਟ ਰੋਗ ਜ਼ਿਆਦਾ ਦੇਖਣ ਨੂੰ ਮਿਲਦਾ।
ਹੂੰ ਹੂੰ
ਔਰ ਆਮ ਤੌਰ 'ਤੇ ਇੰਡੀਆ ਦੇ ਵਿੱਚ ਕੁਝ ਸਟੇਟਸ ਜਿਵੇਂ ਕਿ ਬਿਹਾਰ, ਯੂਪੀ, ਵੈਸਟ ਬੰਗਾਲ, ਉੜੀਸਾ, ਇੱਥੋਂ ਦੇ ਜਿਹੜੇ ਕਮਜ਼ੋਰ ਵਰਗ ਦੇ ਲੋਕ ਨੇ, ਜਿਹੜੇ ਲੋਕ ਪਲਾਇਨ ਕਰਕੇ ਪੰਜਾਬ ਦੇ ਵਿੱਚ ਆਉਂਦੇ ਨੇ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ, ਉਹਨਾਂ ਦੇ ਵਿੱਚ Leprosy ਕੁਸ਼ਟ ਰੋਗ, ਜਿਹਨੂੰ ਕਿ ਹਿੰਦੀ ਦੇ ਵਿੱਚ ਸੁਨਬਹਿਰੀ ਕਹਿ ਦਿੰਦੇ ਨੇ, ਬਿਹਾਰ ਯੂਪੀ ਦੇ ਲੋਕ ਇਹਨੂੰ ਸੁਨਬਹਿਰੀ ਦੇ ਨਾਮ ਨਾਲ ਜਾਣਦੇ ਨੇ, ਇਹ ਆਮ ਤੌਰ 'ਤੇ ਥੋੜ੍ਹੀ ਜ਼ਿਆਦਾ ਦੇਖੀ ਜਾਂਦੀ ਹੈ।
ਹੂੰ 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 ਓਕੇ।
ਪੰਜਾਬ ਦੇ ਜੰਮਪਲ ਲੋਕਾਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਪਰ ਆਹ ਨਹੀਂ ਵੀ ਬਿਲਕੁਲ ਨਹੀਂ ਹੁੰਦੀ।
ਹੂੰ
ਪੰਜਾਬੀ ਲੋਕਾਂ ਦੇ ਵਿੱਚ ਵੀ Leprosy ਹੋ ਜਾਂਦੀ ਹੈ।
ਮਤਲਬ ਪੰਜਾਬੀ ਲੋਕਾਂ ਦਾ ਖਾਣ ਪਾਣ ਕਹਿ ਸਕਦੇ ਹਾਂ ਕਿ ਜ਼ਿਆਦਾ ਵਧੀਆ ਹੈ ਬਾਹਰਲੇ ਸਟੇਟਾਂ ਦੇ ਅ, ਲੋਕਾਂ ਦੇ ਨਾਲੋਂ, ਕਿਉਂਕਿ ਉਹਨਾਂ ਦੀ, ਤੁਹਾਡਾ ਕਹਿਣ ਦਾ ਮਤਲਬ ਇਮਿਊਨਿਟੀ, ਤੁਸੀਂ ਜਿਵੇਂ ਕਿਹਾ ਕਿ ਜਿਵੇਂ ਇਮਿਊਨਿਟੀ ਜਿਹਨਾਂ ਦੀ ਸਟਰੋਂਗ ਹੈ, ਉਹਨਾਂ ਨੂੰ ਇਹ ਬਿਮਾਰੀ ਨਹੀਂ ਹੁੰਦੀ, ਤੇ ਪੰਜਾਬ ਦੇ ਵਿੱਚ ਤਾਂ ਹੀ ਤੁਸੀਂ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤਾਂ ਹੀ ਇਹ ਜੋ ਅ, ਬਿਮਾਰੀ ਹੈ ਘੱਟ ਹੈ।
ਅ, ਜੇ ਆਪਾਂ ਕਹਿ ਸਕਦੇ ਹਾਂ ਵੀ ਇਸ ਇਸ ਟੌਪਿਕ ਦੇ ਉੱਪਰ ਨਾ ਕਈ ਸਟੱਡੀਜ਼ ਚੱਲ ਵੀ ਰਹੀਆਂ ਨੇ, ਜਿਨ੍ਹਾਂ ਦੇ ਹਾਲੇ ਰਿਜ਼ਲਟਸ ਨਹੀਂ ਆਏ, ਪਰ ਕੁਛ ਨਾ ਕੁਛ ਪੰਜਾਬ ਦੇ ਜੀਨਸ ਜਾਂ ਸਾਡੀ ਡਾਈਟ, ਖਾਣ ਪੀਣ ਦੇ ਵਿੱਚ ਕੁਛ ਐਸੀ ਚੀਜ਼ ਹੈ ਜਿਹਦੇ ਕਾਰਨ ਸਾਨੂੰ ਇਹ Leprosy ਜਾਂ ਕੁਸ਼ਟ ਰੋਗ ਦੀ ਬਿਮਾਰੀ ਜ਼ਰੂਰ ਥੋੜ੍ਹੀ ਘੱਟ ਹੋ ਰਹੀ ਹੈ। ਪਰ ਇਹ ਕਿਉਂ ਹੋ ਰਿਹਾ, ਇਹਦਾ ਸਹੀ ਕਾਰਨ ਹਾਲੇ ਤੱਕ ਸਾਨੂੰ ਨਹੀਂ ਪਤਾ। ਮੇਬੀ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀਆਂ ਸਟੱਡੀਜ਼ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਸਾਨੂੰ ਪਤਾ ਲੱਗ ਪਾਏ।
ਅੱਛਾ, ਪਤਾ ਕਿੱਦਾਂ ਲੱਗਦਾ ਹੈ ਕਿ ਇਸ ਬੰਦੇ ਨੂੰ Leprosy ਦੀ ਪ੍ਰੋਬਲਮ ਹੈ, ਕੋੜ੍ਹ ਦੀ ਪ੍ਰੋਬਲਮ ਹੈ?
ਜੀ ਦੇਖੋ, Leprosy ਐਜ਼ ਸੱਚ ਹੀ ਅ, ਸਾਡੇ ਦੇਸ਼ ਦੇ ਲਈ ਨਾ ਨੈਸ਼ਨਲ ਲੈਵਲ ਤੇ ਇੱਕ ਪ੍ਰੋਗਰਾਮ ਬਣੀ ਹੋਈ ਹੈ, ਜਿਹਦੇ ਲਈ ਸਾਨੂੰ ਇੱਕ ਬਿਮਾਰੀ ਦੇ ਲਈ ਪੂਰਾ ਪ੍ਰੋਗਰਾਮ ਚਲਾਉਣਾ ਪੈ ਗਿਆ ਭਾਰਤ ਦੇ ਵਿੱਚ, ਜਿਹੜਾ ਕਿ ਹੈ N L E P, National Leprosy Eradication Programme. ਹੁਣ ਇੰਨੇ ਵੱਡੇ ਪੱਧਰ ਤੇ ਪ੍ਰੋਗਰਾਮ ਚਲਾਉਣ ਦਾ ਕਾਰਨ ਹੀ ਇਹ ਹੈ ਕਿ Leprosy ਕੁਛ ਇੱਦਾਂ ਦੀ ਬਿਮਾਰੀ ਹੈ ਜਿਹਨੂੰ ਪਹਿਚਾਣ ਪਾਉਣਾ ਥੋੜ੍ਹਾ ਮੁਸ਼ਕਿਲ ਹੈ। ਕੁਛ ਬਿਮਾਰੀਆਂ ਹੁੰਦੀਆਂ ਨੇ ਜੋ ਬਹੁਤ ਛੋਟੇ ਪੱਧਰ ਤੇ ਚੱਲਦੀਆਂ ਨੇ, ਜਿਵੇਂ ਕਿਸੇ ਨੂੰ ਖੰਘ ਜ਼ੁਕਾਮ ਹੋ ਗਿਆ, ਇੱਕ ਅੱਧੇ ਦਿਨ 'ਚ ਹੀ ਉਹਦੇ ਸਿੰਪਟਮਸ ਆਉਂਦੇ ਨੇ ਔਰ ਸਾਨੂੰ ਬੜੀ ਆਸਾਨੀ ਨਾਲ ਦਿਖ ਜਾਂਦੇ ਨੇ, ਔਰ ਪੇਸ਼ੈਂਟ ਵੀ, ਉਹਨਾਂ ਦੇ ਆਲੇ ਦੁਆਲੇ ਵੀ ਔਰ ਡਾਕਟਰ ਨੂੰ ਬੜੀ ਈਜ਼ੀਲੀ ਪਤਾ ਲੱਗ ਜਾਂਦਾ ਵੀ ਇਹ ਖੰਘ ਹੋਈ ਹੈ ਜਾਂ ਜ਼ੁਕਾਮ ਹੋਇਆ ਹੈ, ਜਾਂ ਫੋਰ ਐਗਜ਼ਾਮਪਲ ਆਪਾਂ ਲਾ ਲਈਏ ਵੀ ਇਹ ਡੇਂਗੂ ਹੋ ਗਿਆ, ਔਰ ਉਹਦੀ ਫਟਾਫਟ ਟਰੀਟਮੈਂਟ ਵੀ ਹੋ ਜਾਂਦੀ ਔਰ ਔਸਤਨ ਹਫਤਾ, ਦਸ ਦਿਨ ਜਾਂ ਮਹੀਨੇ ਦੇ ਵਿੱਚ ਵਿੱਚ ਪੇਸ਼ੈਂਟ ਠੀਕ ਹੋ ਜਾਂਦੇ ਨੇ। ਪਰ ਜਿਹੜਾ ਕੁਛ ਬਿਮਾਰੀਆਂ ਜਿਨ੍ਹਾਂ ਦਾ ਟਾਈਮ ਫਰੇਮ ਬਹੁਤ ਲੰਬਾ ਹੁੰਦਾ, ਜਿਵੇਂ ਉਦਾਹਰਨ ਤੌਰ ਤੇ ਆਪਾਂ ਟੀ ਬੀ ਨੂੰ ਲੈ ਲਈਏ। ਟੀ ਬੀ ਦੇ ਵਿੱਚ ਜੇ ਪੇਸ਼ੈਂਟ ਨੂੰ ਪਹਿਲਾਂ ਖਾਂਸੀ ਸ਼ੁਰੂ ਹੁੰਦੀ ਹੈ, ਖਾਂਸੀ ਹੌਲੀ ਹੌਲੀ ਵੱਧਦੀ ਹੈ, ਬਲਗਮ ਆਉਣਾ, ਸ਼ਾਮ ਨੂੰ ਬੁਖਾਰ ਚੜ੍ਹਨਾ, ਕਮਜ਼ੋਰੀ ਆਉਣਾ, ਸਿਰ ਦਰਦ ਕਰਨਾ, ਇਹ ਬਹੁਤ ਲੰਬੇ ਸਮੇਂ ਦੇ ਵਿੱਚ ਹੁੰਦਾ। ਇਹ ਸਾਰਾ ਕੁਝ ਬਣਦਿਆਂ ਬਣਦਿਆਂ ਕਈ ਮਹੀਨੇ ਲੱਗ ਜਾਂਦੇ ਨੇ। ਤਾਂ ਟੀ ਬੀ ਨੂੰ ਜਿਵੇਂ ਕਿ ਇੱਕਦਮ ਲੱਭ ਪਾਉਣਾ ਥੋੜ੍ਹਾ ਔਖਾ ਹੈ, ਇਹ ਚੀਜ਼ ਸਮਝਦੇ ਸਮਝਦੇ ਸਮਾਂ ਲੱਗ ਜਾਂਦਾ। ਉਸੇ ਤਰ੍ਹਾਂ Leprosy ਈਵਨ ਇਸ ਤੋਂ ਵੀ ਥੋੜ੍ਹੀ ਸਲੋ ਡਿਵੈਲਪ ਹੋਣ ਵਾਲੀ ਬਿਮਾਰੀ ਹੈ ਔਰ ਬਹੁਤ ਇੱਕ ਵਾਈਡ ਰੇਂਜ ਦੇ ਸਿੰਪਟਮਸ ਇਹਦੇ ਵਿੱਚ ਆਉਂਦੇ ਨੇ ਔਰ ਅਲੱਗ-ਅਲੱਗ ਸਟੇਜ ਵਿੱਚ ਤੋਂ ਸਿੰਪਟਮਸ ਅਲੱਗ-ਅਲੱਗ ਨੇ।
ਜੇ ਮਤਲਬ ਕਿਹੋ ਜਿਹੇ ਸਿੰਪਟਮਸ ਆਉਂਦੇ ਨੇ?
ਜੀ, ਅਗਰ ਸ਼ੁਰੂਆਤ ਦੇ ਵਿੱਚ ਆਪਾਂ ਦੇਖੀਏ ਨਾ, ਤਾਂ ਪੇਸ਼ੈਂਟ ਦੇ ਸਰੀਰ ਤੇ ਹਲਕੇ ਫਿੱਕੇ ਰੰਗ ਦੇ ਕੁਝ ਨਿਸ਼ਾਨ ਬਣਨੇ ਸ਼ੁਰੂ ਹੁੰਦੇ ਨੇ, ਔਰ ਜਾਂ ਇਹ ਫਿੱਕੇ ਰੰਗ ਦੇ ਹੋ ਸਕਦੇ ਨੇ ਜਾਂ ਕਈ ਕੇਸਿਸ ਦੇ ਵਿੱਚ ਥੋੜ੍ਹੇ ਲਾਲ ਜਾਂ ਤਾਂਬੇ ਰੰਗੇ ਨਿਸ਼ਾਨ ਵੀ ਬਣ ਜਾਂਦੇ ਨੇ, ਔਰ ਲੋਕ ਇਸ ਵੱਲ ਖਾਸ ਧਿਆਨ ਨਹੀਂ ਦਿੰਦੇ।
ਓਕੇ।
ਆਮ ਤੌਰ ਤੇ ਸਮਝ ਲਿਆ ਜਾਂਦਾ ਵੀ ਸ਼ਾਇਦ ਇਹ ਕੈਲਸ਼ੀਅਮ ਦੀ ਕਮੀ ਹੈ ਜੀ, ਆਇਰਨ ਦੀ ਕਮੀ ਹੈ ਜੀ, ਜਾਂ ਖੁਸ਼ਕੀ ਹੋ ਗਈ ਹੈ ਜੀ, ਇਹਦੇ ਤੇ ਤੁਸੀਂ ਤੇਲ ਲਗਾ ਲਓ ਜਾਂ ਬੈਟਨੋਵੇਟ ਲਗਾ ਲਓ ਤਾਂ ਠੀਕ ਹੋ ਜਾਏਗੀ। ਪਰ ਇੱਥੇ ਬਹੁਤ ਧਿਆਨ ਦੇਣ ਯੋਗ ਗੱਲ ਹੈ ਵੀ ਜੇ ਆਪਾਂ ਉਹਨੂੰ ਥੋੜ੍ਹਾ ਧਿਆਨ ਨਾਲ ਸਮਝੀਏ ਤਾਂ ਉਹ ਜਿਹੜਾ ਨਿਸ਼ਾਨ ਹੋਏਗਾ ਨਾ, ਕੁਸ਼ਟ ਰੋਗ ਦਾ ਨਿਸ਼ਾਨ, ਉਹ ਸੁੰਨ ਹੁੰਦਾ। ਇਹ ਕਿਵੇਂ ਦੇਖਿਆ ਜਾ ਸਕਦਾ? ਅਗਰ ਆਮ ਤੌਰ ਤੇ ਆਪਾਂ ਉਸ ਕੁਸ਼ਟ ਰੋਗ ਵਾਲੇ ਨਿਸ਼ਾਨ ਦੀ ਚਮੜੀ ਤੇ ਅਗਰ ਚੂੰਡੀ ਵੱਢੀਏ ਜਾਂ ਆਪਾਂ ਪੈਨ ਲੈ ਕੇ ਥੋੜ੍ਹਾ ਜਿਹਾ ਉੱਥੇ ਚੁਭਾਉਂਦੇ ਹਾਂ, ਤਾਂ ਉਹ ਆਮ ਸਕਿਨ ਨਾਲੋਂ ਉੱਥੇ ਘੱਟ ਮਹਿਸੂਸ ਹੋਏਗਾ, ਜਾਂ ਬਿਲਕੁਲ ਨਹੀਂ, ਜਾਂ ਜ਼ਿਆਦਾਤਰ ਕੇਸਿਸ ਦੇ ਵਿੱਚ ਘੱਟ ਮਹਿਸੂਸ ਹੋਏਗਾ, ਜਿਹੜਾ ਕਿ ਇੱਕ ਬਹੁਤ ਵੱਡਾ ਇੰਡੀਕੇਟਰ ਹੈ ਕਿ ਉਸ ਬੰਦੇ ਨੂੰ Leprosy ਹੋ ਸਕਦੀ ਹੈ। ਇਹ ਹੈਗੇ ਬਿਲਕੁਲ ਸਟਾਰਟਿੰਗ ਵਾਲੇ ਸਿੰਪਟਮਸ। ਜੇ ਆਪਾਂ ਮਰੀਜ਼ ਨੂੰ ਇਸੇ ਟਾਈਮ ਤੇ ਫੜ ਕੇ ਉਹਨਾਂ ਦੀ ਦਵਾਈ ਕਰ ਦਿੰਦੇ ਹਾਂ, ਟਰੀਟਮੈਂਟ ਪ੍ਰੋਪਰ ਹੋ ਜਾਂਦਾ, ਤਾਂ Leprosy ਇੱਥੇ ਹੀ ਰੁਕ ਕੇ ਠੀਕ ਕੀਤੀ ਜਾ ਸਕਦੀ ਹੈ। ਜੇ ਇਸ ਤੋਂ ਅਗਾਂਹ ਵੱਧ ਜਾਂਦੇ ਹਾਂ ਤਾਂ ਸਿੰਪਟਮਸ ਵਧਣੇ ਸ਼ੁਰੂ ਹੋ ਜਾਂਦੇ ਨੇ, ਜਿਵੇਂ ਕਿ ਉਹਨਾਂ ਦੀਆਂ ਜਿਹੜੀਆਂ ਨਸਾਂ ਨੇ ਉਹ ਕਮਜ਼ੋਰ ਹੋਣ ਲੱਗ ਪੈਂਦੀਆਂ।
ਕਈਆਂ ਨੇ ਪੱਟੀਆਂ ਵੀ ਬੰਨੀਆਂ ਹੁੰਦੀਆਂ ਆਪਣੇ ਉਂਗਲਾਂ ਤੇ, ਪੈਰਾਂ ਤੇ, ਹਨਾ? ਇਹ ਕਿਉਂ ਬੰਨੀਆਂ ਹੁੰਦੀਆਂ ਨੇ?
ਜਿਵੇਂ ਜਿਵੇਂ ਬਿਮਾਰੀ ਵਧੇਗੀ ਨਾ, ਤਾਂ ਪੇਸ਼ੈਂਟ ਦੀਆਂ ਨਸਾਂ ਇਨਵੋਲਵ ਹੋਣ ਲੱਗ ਪੈਂਦੀਆਂ, ਨਸਾਂ 'ਚ ਸੋਜਿਸ਼ ਆਉਣ ਲੱਗ ਪੈਂਦੀ ਹੈ, ਕੰਮ ਕਰਦਿਆਂ ਹੱਥਾਂ ਪੈਰਾਂ 'ਚ ਦਰਦ ਰਹਿਣ ਲੱਗ ਪੈਂਦਾ, ਹੌਲੀ ਹੌਲੀ ਹੱਥ ਪੈਰ ਸੁੰਨ ਹੋਣ ਲੱਗ ਪੈਂਦੇ ਨੇ ਜਾਂ ਅੱਖਾਂ ਸੁੰਨ ਹੋਣ ਲੱਗ ਪੈਂਦੀਆਂ, ਅੱਖਾਂ ਦੀ ਬਾਹਰਲੀ ਜਿਹੜੀ ਝਿੱਲੀ ਆ ਉਹ ਸੁੰਨ ਹੋਣ ਲੱਗ ਪੈਂਦੀ ਹੈ, ਫੇਸ ਦੀ ਸਕਿਨ ਜਾਂ ਕੰਨਾਂ ਦੀ ਸਕਿਨ 'ਤੇ ਛੋਟੇ ਛੋਟੇ ਦਾਣੇ ਬਣਨੇ ਸ਼ੁਰੂ ਹੋ ਜਾਂਦੇ ਨੇ। ਇਹਦੇ ਨਾਲ ਨੈਕਸਟ ਕੀ ਹੁੰਦਾ ਕਿ ਜਿਵੇਂ ਜਿਵੇਂ ਹੱਥ ਪੈਰ ਸੁੰਨ ਹੁੰਦੇ ਨੇ, ਉਹਨਾਂ 'ਤੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ ਨੇ, ਹੱਥ ਪੈਰ ਖਰਾਬ ਹੋਣੇ ਸ਼ੁਰੂ ਹੋ ਜਾਂਦੇ, ਅੱਖਾਂ ਦੇ ਵਿੱਚ ਵੀ ਜਿਹੜਾ ਹੈ ਦਿਖਾਈ ਦੇਣ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਸਾਡੀ ਨੱਕ ਦੀ ਜਿਹੜੀ ਉੱਪਰਲੀ ਹੱਡੀ ਹੈ ਉਹ ਅੰਦਰੋਂ ਖੁਰ ਕੇ ਕਈ ਵਾਰੀ ਬੈਠ ਜਾਂਦੀ ਹੈ। ਕੰਨਾਂ ਦੇ ਵਿੱਚ ਜਿਹੜੀਆਂ ਹੱਡੀਆਂ ਹੁੰਦੀਆਂ ਨੇ ਉਹ ਥੋੜ੍ਹੀਆਂ ਖੁਰਨ ਲੱਗ ਪੈਂਦੀਆਂ, ਤਾਂ ਕੰਨਾਂ ਦੀ ਸ਼ੇਪ ਚੇਂਜ ਹੋਣ ਲੱਗ ਪੈਂਦੀ ਹੈ। ਪੇਸ਼ੈਂਟ ਨੂੰ ਕਮਜ਼ੋਰੀ ਰਹਿਣ ਲੱਗ ਪੈਂਦੀ ਹੈ, ਬੁਖਾਰ ਰਹਿਣ ਲੱਗ ਪੈਂਦਾ, ਜਾਂ ਸਕਿਨ ਪੂਰੀ ਤਰ੍ਹਾਂ ਇਨਵੋਲਵ ਹੋ ਜਾਂਦੀ ਹੈ ਔਰ ਉਹਦੀ ਅਪੀਅਰੈਂਸ ਵੀ ਕਾਫੀ ਚੇਂਜ ਹੋ ਜਾਂਦੀ ਹੈ।
ਕਿੰਨੇ ਟਾਈਮ ਦੇ ਵਿੱਚ ਇਹ ਠੀਕ ਹੋ ਸਕਦੀ ਹੈ?
ਦੇਖੋ, ਜੋ Leprosy ਦੀ ਟਰੀਟਮੈਂਟ ਹੈ ਨਾ, ਉਹ ਕਿਉਂਕਿ ਇੱਕ ਪ੍ਰੋਗਰਾਮ ਦੇ ਅਧੀਨ ਆਪਾਂ ਚੱਲ ਰਹੇ ਹਾਂ, ਤਾਂ ਉਹ ਸਰਕਾਰ ਵੱਲੋਂ ਡਿਫਾਈਨਡ ਹੈ। ਤਾਂ Leprosy ਨੂੰ ਆਪਾਂ ਮੁੱਖ ਤੌਰ 'ਤੇ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਦਿੰਦੇ ਹਾਂ। ਇੱਕ ਹੁੰਦੀ ਹੈ ਜੀ ਪੋਸੀਬੈਸਿਲਰੀ Leprosy, ਸਿੰਪਲ ਭਾਸ਼ਾ ਦੇ ਵਿੱਚ ਵੀ ਜਿਹੜੀ Leprosy ਥੋੜ੍ਹੀ ਘੱਟ ਹੈ ਮਰੀਜ਼ ਨੂੰ, ਬਹੁਤ ਜ਼ਿਆਦਾ ਦਿੱਕਤ ਨਹੀਂ ਹੈ, ਅਤੇ ਇੱਕ ਹੈ ਮਲਟੀ ਬੈਸਿਲਰੀ Leprosy, ਜਿਹਦੇ ਵਿੱਚ Leprosy ਪੇਸ਼ੈਂਟ ਨੂੰ ਜ਼ਿਆਦਾ ਹੈ, ਬਿਮਾਰੀ ਦਾ ਭਾਰ ਸਰੀਰ ਉੱਤੇ ਥੋੜ੍ਹਾ ਜ਼ਿਆਦਾ ਹੈ। ਇਹਨਾਂ ਦੋਨਾਂ ਦੀ ਟਰੀਟਮੈਂਟ ਸਰਕਾਰ ਨੇ ਸਿੰਪਲੀਫਾਈ ਕਰ ਦਿੱਤੀ ਹੋਈ ਹੈ ਵੀ ਜਿਹਨੂੰ ਪੋਸੀਬੈਸਿਲਰੀ Leprosy ਹੈ ਉਹਦੀ ਛੇ ਮਹੀਨੇ ਦੀ ਦਵਾਈ ਚੱਲਦੀ ਹੈ ਔਰ ਜਿਹਨੂੰ ਮਲਟੀ ਬੈਸਿਲਰੀ Leprosy ਹੈ ਉਹਦੀ ਪੂਰੀ ਇੱਕ ਸਾਲ ਦੀ ਦਵਾਈ ਚੱਲਦੀ ਹੈ। ਔਰ ਇਹ ਦਵਾਈ ਤੁਹਾਡੇ ਸਰਕਾਰੀ ਹਸਪਤਾਲ 'ਚੋਂ ਬਿਲਕੁਲ ਫ੍ਰੀ ਮਿਲਦੀ ਹੈ। ਛੇ ਮਹੀਨੇ ਦਾ ਕੋਰਸ ਔਰ ਇੱਕ ਸਾਲ ਦਾ ਕੋਰਸ ਜਿਹੜਾ ਪੋਸੀਬੈਸਿਲਰੀ ਦਾ ਔਰ ਮਲਟੀ ਬੈਸਿਲਰੀ Leprosy ਦਾ, ਇਹ ਬਿਲਕੁਲ ਫ੍ਰੀ ਮਿਲਦਾ ਸਰਕਾਰੀ ਹਸਪੀਟਲਸ ਦੇ ਵਿੱਚ। ਔਰ ਆਮ ਤੌਰ 'ਤੇ ਇਹ ਗੱਲ ਸਭ ਪ੍ਰਾਈਵੇਟ ਹਸਪੀਟਲਸ ਔਰ ਡਾਕਟਰਸ ਨੂੰ ਵੀ ਪਤਾ ਹੁੰਦੀ ਹੈ। ਹਾਲਾਂਕਿ ਇਹਦੀ ਦਵਾਈਆਂ ਪ੍ਰਾਈਵੇਟ ਵੀ ਮਿਲ ਜਾਂਦੀਆਂ, ਪਰ ਸਾਰੇ ਪੇਸ਼ੈਂਟਸ, ਜ਼ਿਆਦਾਤਰ ਪੇਸ਼ੈਂਟਸ ਜਿਹੜੇ ਨੇ ਉਹ ਸਿਵਲ ਹਸਪਤਾਲ ਦੇ ਵਿੱਚ ਰਜਿਸਟਰ ਹੁੰਦੇ ਨੇ ਔਰ ਟਰੀਟਮੈਂਟ ਉਹਨਾਂ ਦੀ ਸਿਵਲ ਹਸਪੀਟਲ 'ਚੋਂ ਬਿਲਕੁਲ ਫ੍ਰੀ ਚੱਲਦੀ ਹੈ।
ਤੁਹਾਡੇ ਕੋਲ ਕੁੱਲ ਕਿੰਨੇ ਕੁ ਪੇਸ਼ੈਂਟ ਆ ਜਾਂਦੇ ਨੇ ਇੱਕ ਮਹੀਨੇ 'ਚ?
ਇੱਕ ਮਹੀਨੇ 'ਚ ਤਾਂ ਬਹੁਤ ਵੇਰੀ ਕਰੇਗੀ, ਬਟ ਸੱਤਰ ਤੋਂ ਅੱਸੀ ਪੇਸ਼ੈਂਟ ਸਾਨੂੰ ਹਰ ਸਾਲ ਤਕਰੀਬਨ Leprosy ਦੇ ਜਲੰਧਰ ਡਿਸਟ੍ਰਿਕਟ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ।
ਜਿਵੇਂ ਤੁਸੀਂ ਕੋਈ ਇਨਸਾਨ ਇਸ ਬਿਮਾਰੀ ਨਾਲ ਗ੍ਰਸਤ ਹੈ ਨਾ ਤੇ ਉਹਦੀ ਟਰੀਟਮੈਂਟ ਚੱਲ ਰਿਹਾ, ਤੇ ਕੀ ਉਸ ਨੂੰ ਕੋਈ ਖਾਣ ਪਾਣ ਦਾ ਪਰਹੇਜ਼ ਵੀ ਦੱਸਿਆ ਜਾਂਦਾ ਜਾਂ ਕੋਈ ਇਹੋ ਜਿਹੀ ਕੋਈ ਓਇਨਮੈਂਟ ਦੱਸੀ ਜਾਂਦੀ ਹੈ ਕਿ ਇਹ ਬੰਦਾ ਉਸ ਜ਼ਖਮ 'ਤੇ ਲਗਾ ਲਵੇ ਤਾਂ ਠੀਕ ਹੋ ਜਾਵੇ? ਕੋਈ ਅਜਿਹਾ ਨਾਮ ਹੈ ਦਵਾਈ ਦਾ ਜਾਂ ਕੋਈ ਐਸਾ ਪਰਹੇਜ਼ ਹੈ?
ਜੀ, ਦੇਖੋ, ਜਿਹੜੀ Leprosy ਦੀ ਟਰੀਟਮੈਂਟ ਸਰਕਾਰ ਦੇ ਰਹੀ ਹੈ ਨਾ, ਉਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਮੁੱਖ ਦਵਾਈਆਂ ਹੁੰਦੀਆਂ। ਇੱਕ ਹੈ ਰਿਫੈਂਪਿਸਿਨ, ਕਲੋਫੈਜ਼ੀਮੀਨ ਇੱਕ ਕੈਪਸੂਲ ਹੁੰਦੇ ਨੇ ਔਰ ਨਾਲ ਡੈਪਸੋਨ ਟੈਬਲੇਟ ਚੱਲਦੀ ਹੈ।
ਜੀ, ਜੀ
ਇਹ Leprosy ਦੀ ਰੋਕਥਾਮ ਦੀ ਮੁੱਖ ਦਵਾਈ ਹੈ।
ਜੀ
ਇਸ ਤੋਂ ਇਲਾਵਾ Leprosy ਸਰੀਰ ਦੀ ਕਿਹੜੀ ਜਗ੍ਹਾ 'ਤੇ ਹੋਈ ਹੈ ਔਰ ਉਹਦੇ ਕਿਸ ਤਰ੍ਹਾਂ ਦੇ ਲੱਛਣ ਆ ਰਹੇ ਨੇ।
ਹੂੰ ਜੀ
ਫੋਰ ਐਗਜ਼ਾਮਪਲ, ਜੇ ਪੇਸ਼ੈਂਟ ਨੂੰ ਆਪਾਂ ਸਮਝੀਏ ਵੀ ਉਹਦੇ ਜ਼ਖਮ ਬਣ ਰਹੇ ਨੇ, ਤਾਂ ਜ਼ਖਮ 'ਤੇ ਖਾਣ ਵਾਲੀਆਂ ਅਤੇ ਲਗਾਉਣ ਵਾਲੀਆਂ ਐਂਟੀਬਾਇਓਟਿਕਸ ਉਹ ਯੂਜ਼ ਹੁੰਦੀਆਂ ਨੇ, ਉਹ ਵੀ ਆਪਾਂ ਨੂੰ ਹਸਪਤਾਲ ਦੇ ਵਿੱਚੋਂ ਬਿਲਕੁਲ ਫ੍ਰੀ ਮਿਲ ਜਾਂਦੀਆਂ ਨੇ।
ਹੂੰ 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 ਹੂੰ
ਹੁਣ ਜੇ ਅਗਰ ਕੋਈ ਪੇਸ਼ੈਂਟ ਲੇਟ ਸਟੇਜਸ 'ਚ ਪਹੁੰਚ ਗਿਆ ਅਤੇ ਉਹਨੂੰ ਅੱਖਾਂ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਤਾਂ ਫਿਰ ਉਹਨੂੰ ਸਰਜਰੀਜ਼ ਦੀ ਰਿਕੁਆਇਰਮੈਂਟ ਹੋ ਸਕਦੀ ਹੈ।
ਹੂੰ ਓਕੇ
ਜੇ ਕੋਈ ਅੰਗਹੀਣਤਾ ਤੱਕ ਜਾ ਰਿਹਾ, ਫਿਰ ਉਹਨੂੰ ਰੀਕਨਸਟਰਕਟਿਵ ਸਰਜਰੀਜ਼ ਦੀ ਜਾਂ ਸਪਲਿੰਟਸ ਦੀ ਜ਼ਰੂਰਤ ਪੈ ਸਕਦੀ ਹੈ।
ਹੂੰ ਹੂੰ ਹੂੰ
ਪਰ ਇਹੋ ਜਿਹੀ ਕੋਈ ਮੈਂ ਕਹਾਂ Leprosy ਦੇ ਵਿੱਚ ਲਗਾਉਣ ਵਾਲੀ ਕੋਈ ਦਵਾਈ ਆਉਂਦੀ ਹੋਵੇ ਵੀ ਜਿਹਦੇ ਨਾਲ Leprosy ਠੀਕ ਹੋ ਜਾਵੇ, ਇੱਦਾਂ ਦਾ ਨਹੀਂ ਹੈ। ਜਾਂ ਕੁਛ
ਕੁਝ ਲੋਕ ਕਹਿੰਦੇ ਨੇ ਕਿ ਮੱਛੀ ਨਹੀਂ ਖਾਣੀ ਚਾਹੀਦੀ ਇਸ ਦੇ ਵਿੱਚ, ਮਾਨਤਾ ਇਸ ਨੂੰ ਲੈ ਕੇ।
ਜੀ ਦੇਖੋ ਜੀ, ਜਿਹੜੀ Leprosy ਹੈ ਨਾ, ਔਰ ਇੱਕ ਹੋਰ ਬਿਮਾਰੀ ਹੁੰਦੀ ਹੈ ਵਿਟਿਲਿਗੋ, ਇਹਨਾਂ ਨੂੰ ਸੁੰਨ ਬਹਿਰੀ ਕਹਿ ਦਿੱਤਾ ਜਾਂਦਾ Leprosy ਨੂੰ, ਔਰ ਵਿਟਿਲਿਗੋ ਨੂੰ ਆਪਾਂ ਫੁਲਵੈਰੀ ਦੇ ਨਾਮ ਤੋਂ ਜਾਣਦੇ ਹਾਂ।
ਜੀ
ਤਾਂ ਇੱਕ ਬਹੁਤ ਹੀ ਨਾ ਪ੍ਰਚਲਿਤ ਇਹਦੇ ਵਿੱਚ ਲੋਕਾਂ ਦੇ ਵਿੱਚ ਇਹ ਭਾਵਨਾ ਹੈ ਵੀ ਸ਼ਾਇਦ ਚਿੱਟੀ ਚੀਜ਼ ਖਾਣ ਨਾਲ, ਦੁੱਧ ਪੀਣ ਨਾਲ ਜਾਂ ਮੱਛੀ ਖਾ ਲੈਣ ਨਾਲ, ਜਾਂ ਮੱਛੀ ਖਾ ਲਿਆ ਅਤੇ ਦੁੱਧ ਪੀ ਲਿਆ ਤਾਂ ਫੁਲਵੈਰੀ ਹੋ ਜਾਏਗੀ ਜਾਂ ਸੁਨਵੈਰੀ ਹੋ ਸੁੰਨਬਹਿਰੀ ਹੋ ਜਾਏਗੀ।
ਜੀ ਜੀ ਹੂੰ ਹੂੰ
ਇਹ ਬਿਲਕੁਲ ਗਲਤ ਮਾਨਤਾ ਹੈ, ਇਹਦਾ ਕੋਈ ਸਾਇੰਟੀਫਿਕ ਬੇਸਿਸ ਨਹੀਂ ਹੈ, ਕਿਉਂਕਿ ਬੜੀ ਦੇਰ ਤੋਂ ਇਹ ਭਰਮ ਚੱਲਿਆ ਆ ਰਿਹਾ, ਤਾਂ ਉਹ ਕਾਫੀ ਅੱਗੇ ਤੱਕ ਐਂ ਹੀ ਚੱਲ ਰਿਹਾ, ਜਦ ਕਿ ਐਸਾ ਬਿਲਕੁਲ ਵੀ ਨਹੀਂ ਹੈ। ਪਰ ਜਦੋਂ ਕੋਈ Leprosy ਗ੍ਰਸਤ ਹੋ ਜਾਂਦਾ ਪੇਸ਼ੈਂਟ, ਤਾਂ ਆਪਾਂ ਉਹਨਾਂ ਨੂੰ ਜ਼ਰੂਰ ਕਹਿੰਦੇ ਹਾਂ ਵੀ ਤੁਸੀਂ ਆਪਣੀ ਇਮਿਊਨਿਟੀ ਸਟਰੋਂਗ ਕਰਨ ਦੇ ਲਈ ਪ੍ਰੋਟੀਨ ਰਿਚ ਡਾਈਟ ਤੁਸੀਂ ਜ਼ਿਆਦਾ ਲਓ।
ਜੀ।
ਜੋ ਵੈਜੀਟੇਰੀਅਨ ਹੈ ਤਾਂ ਉਹ ਦੁੱਧ, ਦਹੀਂ, ਪਨੀਰ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਲੈਣ, ਔਰ ਅਗਰ ਨਾਨ ਵੈਜੀਟੇਰੀਅਨ ਨੇ ਤਾਂ ਉਹ ਆਪਣੇ ਨਾਨ ਵੈਜ ਸੋਰਸਸ ਤੋਂ ਆਪਣਾ ਪ੍ਰੋਟੀਨ ਜ਼ਰੂਰ ਬਾਡੀ ਦਾ ਬਣਾ ਕੇ ਰੱਖਣ।
ਸੋ ਅਖੀਰ ਦੇ ਵਿੱਚ ਤੁਸੀਂ ਆਪਣੇ ਜੋ ਵਿਊਅਰਸ ਨੇ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ ਦੇਖੋ ਜੀ, ਅੱਜ ਮੈਨੂੰ ਇਹ ਪਲੈਟਫਾਰਮ ਮਿਲਿਆ ਜਦੋਂ ਤੋਂ ਮੈਂ ਕਈ ਹਜ਼ਾਰ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਸਕਦਾ। ਤਾਂ ਇਹਦੇ 'ਚ ਇੱਕ ਬੜੀ ਸਿੰਪਲ ਜਿਹੀ ਗੱਲ ਹੈ, ਜੇ ਤੁਸੀਂ ਅੱਜ ਆਪਣੇ ਨੇੜੇ ਤੇੜੇ ਇੱਕ Leprosy ਦਾ ਪੇਸ਼ੈਂਟ ਨੂੰ ਕਿਸੇ ਨੂੰ ਪਛਾਣ ਲੈਂਦੇ ਹੋ ਅਤੇ ਉਹਨੂੰ ਸਮੇਂ ਸਿਰ ਦਵਾਈ ਕਰਾ ਦਿੰਦੇ ਹੋ, ਤਾਂ ਤੁਸੀਂ, ਮੈਨੂੰ Leprosy ਦਾ ਤਾਂ ਨਹੀਂ ਪਤਾ ਸ਼ਰਾਪ ਹੈ ਕਿ ਨਹੀਂ, ਤੁਸੀਂ ਉਸ ਬੰਦੇ ਲਈ ਵਰਦਾਨ ਜ਼ਰੂਰ ਬਣ ਸਕਦੇ ਹੋ। ਅਗਰ ਸਮੇਂ ਸਿਰ ਆਪਾਂ ਪੇਸ਼ੈਂਟ ਨੂੰ ਆਈਡੈਂਟੀਫਾਈ ਕਰ ਲਈਏ ਔਰ ਉਹਦੀ ਦਵਾਈ ਚੱਲ ਪਏ, ਤਾਂ ਉਹਨੂੰ ਅੰਗਹੀਣ ਹੋਣ ਤੋਂ ਬਚਾਇਆ ਜਾ ਸਕਦਾ। ਜੇ ਆਪਾਂ ਸਿਰਫ ਸੁੰਨ ਨਿਸ਼ਾਨ ਦੇਖ ਕੇ ਉਹਦੀ ਦਵਾਈ ਪੂਰੀ ਕਰ ਦਿੰਦੇ।
ਤੁਹਾਡੇ ਆਸ਼ਰਮ ਵੀ ਨੇ ਇੱਥੇ ਆਪਣੇ ਜਲੰਧਰ 'ਚ, ਆਪਣੇ ਪੰਜਾਬ ਦੇ ਵਿੱਚ?
ਜੀ, ਜਲੰਧਰ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਨਾ ਦੋ ਕੁਸ਼ਟ ਆਸ਼ਰਮ ਨੇ।
ਜੀ
ਇੱਕ ਕੁਸ਼ਟ ਆਸ਼ਰਮ ਜਲੰਧਰ ਦੇ ਵਿੱਚ ਹੈ ਔਰ ਇੱਕ ਫਿਲੌਰ ਦੇ ਵਿੱਚ ਹੈ ਕੁਸ਼ਟ ਆਸ਼ਰਮ, ਔਰ ਲਗਭਗ ਦੋਨਾਂ 'ਚ ਮਿਲਾ ਕੇ ਦੋ ਕੁ ਸੌ ਦੇ ਤਕਰੀਬਨ ਇਨਮੇਟਸ ਰਹਿੰਦੇ ਨੇ।
ਜੀ
ਪਰ ਇਹ ਸਾਰੇ ਉਹ ਲੋਕ ਨੇ ਜਿਹੜੇ ਪਹਿਲਾਂ ਤੋਂ Leprosy ਸੀ ਜਿਨ੍ਹਾਂ ਨੂੰ, ਜਿਨ੍ਹਾਂ ਦੀ ਟਰੀਟਮੈਂਟ ਕੰਪਲੀਟ ਹੋ ਚੁੱਕੀ ਹੈ।
ਜੀ ਜੀ
ਪਰ ਚੰਗੀ ਗੱਲ ਇਹ ਹੈ ਕਿ ਕੋਈ ਨਵਾਂ ਇਨਮੇਟ ਉੱਥੇ ਨਹੀਂ ਜਾ ਰਿਹਾ, ਇਹ ਪੁਰਾਣੇ ਜਿਹੜੇ ਸੀਗੇ ਉਹੀ ਰਹਿ ਰਹੇ ਨੇ ਔਰ ਹੌਲੀ ਹੌਲੀ ਇਹਨਾਂ ਦੀ ਗਿਣਤੀ ਘੱਟਦੀ ਜਾਏਗੀ।
ਕਿਉਂਕਿ ਨੌਲੇਜ ਲੋਕਾਂ ਨੂੰ ਆ ਰਹੀ ਹੈ ਔਰ ਲੋਕਾਂ ਨੂੰ ਇਸ ਚੀਜ਼ ਦੀ ਸਮਝ ਹੈ ਕਿ ਉਹ ਕੋਈ ਇੱਦਾਂ ਦੀ ਬਿਮਾਰੀ ਨਹੀਂ ਹੈ ਜਿਹੜੀ ਬੜੀ ਛੇਤੀ ਛੂਤ ਨਾਲ ਫੈਲ ਜਾਂਦੀ ਹੋਵੇ ਔਰ ਇਹਦੀ ਟਰੀਟਮੈਂਟ ਪ੍ਰੋਪਰ ਹੋ ਰਹੀ ਹੈ, ਤਾਂ ਮੈਂ ਬਹੁਤ ਆਸ਼ਾ ਤੇ ਮੈਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ Leprosy ਹੋਮਸ ਬਣੇ ਹੋਏ ਸੀਗੇ ਜਾਂ ਕੁਸ਼ਟ ਆਸ਼ਰਮ ਬਣੇ ਹੋਏ ਸੀਗੇ, ਇਹ ਜਲਦ ਖਤਮ ਹੋ ਜਾਣਗੇ ਔਰ ਅਸੀਂ ਆਪਣੇ ਪੰਜਾਬ ਨੂੰ ਔਰ ਆਪਣੇ ਭਾਰਤ ਨੂੰ ਵੀ Leprosy ਤੋਂ ਬਿਲਕੁਲ ਮੁਕਤ ਕਰ ਲਵਾਂਗੇ।
Thank you ਤੁਹਾਡਾ ਬਹੁਤ ਬਹੁਤ ਡਾਕਟਰ ਦਲਜੀਤ, ਤੁਸੀਂ ਸਾਨੂੰ ਸਮਾਂ ਦਿੱਤਾ, ਆਪਣਾ ਕੀਮਤੀ ਸਮਾਂ। ਫਿਲਹਾਲ ਤੁਸੀਂ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਣਾ। ਫਿਲਹਾਲ ਬਣੇ ਰਹੋ Oneindia Punjabi ਤੇ ਤੇ ਮੈਨੂੰ ਪੁਨੀਤ ਭਾਟੀਆ ਨੂੰ ਦਿਓ ਇਜਾਜ਼ਤ। ਧੰਨਵਾਦ।
Subscribe to One India channel and never miss an update.